ਧਰਤੀ ਤੇ ਨਤਮਸਤਕ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਬਾਬਾ ਸੁਖਦੇਵ ਸਿੰਘ ਜੀ, ਜਿਹੜਾ ਬਿਲਗੇ ਨਗਰ ਤੋਂ ਨਗਰ ਕੀਰਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਮਹਾਨ ਨਗਰ ਕੀਰਤਨ ਇਹ ਅੱਜ ਸ੍ਰੀ ਆਨੰਦਪੁਰ ਸਾਹਿਬ ਨੂੰ ਰਵਾਨਾ ਹੋ ਰਿਹਾ। ਬਿਲਗੇ ਨਗਰ ਤੋਂ ਜਿਹੜਾ ਮਹਾਨ ਨਗਰ ਕੀਰਤਨ ਆ।
ਵੀ ਬੋਲਣਗੇ ਬਾਬਾ ਜੀ, ਬੋਲਦੇ ਹੋ ਤਾਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਦਾ ਨਗਰ ਕੀਰਤਨ ਕੀ ਮੈਸੇਜ ਆਪ ਜੀ ਵੱਲੋਂ?
ਇਹ ਬਹੁਤ ਇੱਕ ਸ਼ਲਾਘਾਯੋਗ ਕਦਮ ਹੈ ਐਸਜੀਪੀਸੀ ਵੱਲੋਂ ਔਰ ਇਹ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਕਿ ਪਹਿਲੀ ਦਫਾ ਜਿਹੜਾ ਉਦਾਸੀਨ ਪੰਥ ਹੈ, ਇਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 350 ਸਾਲਾਂ ਦੇ ਵਿੱਚ ਸ਼ਮੂਲੀਅਤ ਕਰਨ ਜਾ ਰਿਹਾ ਹੈ। ਸੋ ਉਮੀਦ ਇਹ ਹੈ ਕਿ ਆਉਣ ਵਾਲੇ ਜਿੰਨੇ ਸਮਾਗਮ ਨੇ, ਉਦਾਸੀਨ ਪੰਥ ਵੱਧ ਚੜ੍ਹ ਕੇ ਜਿਹੜਾ ਅਗਾਂਹ ਸ਼ਮੂਲੀਅਤ ਕਰੇਗਾ। ਤੇ ਇਹ ਬਹੁਤ ਅੱਛਾ ਸੁਨੇਹਾ ਐਸਜੀਪੀਸੀ ਵੱਲੋਂ। ਧੰਨਵਾਦ ਹੈ ਜਥੇਦਾਰ ਕੁਲਦੀਪ ਸਿੰਘ ਬਿਲਗਾ ਜੀ ਦਾ, ਸਮੂਹ ਐਸਜੀਪੀਸੀ ਦਾ ਜੀ।
ਪਵਿੱਤਰ ਸਥਾਨ ਦੇ ਉੱਤੋਂ ਜਿਹੜਾ ਇਹ ਮਹਾਨ ਨਗਰ ਕੀਰਤਨ ਅਨੰਦਪੁਰ ਸਾਹਿਬ ਵਾਸਤੇ ਰਵਾਨਾ ਹੋ ਰਿਹਾ। ਇੱਥੇ ਦੇ ਸੇਵਾਦਾਰ ਬਾਬਾ ਜੀ ਬੜਾ ਮਹਾਨ ਉਪਰਾਲਾ ਕਰ ਰਹੇ ਆ। ਅੱਜ ਸਾਰੀ ਸੰਗਤ, ਸਾਰੇ ਚੌਹਾਂ ਤਖਤਾਂ ਦੇ ਉੱਤੋਂ ਵੀ ਜਿਹੜਾ ਕੀਰਤਨ, ਮਹਾਨ ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਪਹੁੰਚ ਰਿਹਾ। ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ, ਸਾਡਿਆਂ ਨੇ ਬਹੁਤ ਨੇਕ ਉਪਰਾਲਾ ਕੀਤਾ। ਸ਼੍ਰੀਨਗਰ ਤੋਂ ਲੈ ਕੇ ਸਾਰੀਆਂ ਕੂਟਾਂ ਦੇ ਉੱਤੋਂ ਪੂਰੇ ਦੇਸ਼ ਨੂੰ ਸੱਦਾ ਦਿੱਤਾ, ਦੇਸ਼ ਵਿਦੇਸ਼ਾਂ ਨੂੰ ਸੱਦਾ ਦਿੱਤਾ। ਔਰ ਇਹ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਜਿਹੜੀ ਆ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਇਸ ਸ਼ਹਾਦਤ ਦੇ ਉੱਤੇ ਸਾਰੇ ਮੁਲਕ ਨੂੰ ਇੱਕ ਲੜੀ ਦੇ ਵਿੱਚ ਪਰੋਣ ਦਾ ਕਾਰਜ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਔਰ ਇਹਦੇ ਲਈ ਉਹ ਵਧਾਈ ਦੀ ਪਾਤਰ ਵੀ ਆ। ਉਹ ਮਾਨ ਸਾਹਿਬ ਦਾ ਸਾਰਿਆਂ ਦੇ ਪ੍ਰਤੀ ਪ੍ਰੇਮ ਪਿਆਰ ਤੇ ਸਾਰੀਆਂ ਸਟੇਟਾਂ ਨੂੰ ਜਿਹੜਾ ਸੱਦਾ ਦਿੱਤਾ ਔਰ ਇੱਕ ਮਤਲਬ ਇੱਕ ਲਾਸਾਨੀ ਪ੍ਰੋਗਰਾਮ ਆ, ਇਹ ਇੱਕ ਕਹਿ ਲਓ ਕਿ ਵੀ ਇਤਿਹਾਸਕ ਐਸਾ ਪ੍ਰੋਗਰਾਮ ਆ ਜਿਹੜਾ ਬਹੁਤ ਦੇਰ ਤੱਕ ਯਾਦ ਰੱਖਿਆ ਜਾਊਗਾ ਕਿ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਵੀ ਐਸੀ ਹੈ ਜਿਹੜੀ ਸਦੀਆਂ ਤੱਕ ਰਹਿਣੀ ਹੈ ਔਰ ਪੰਜਾਬ ਸਰਕਾਰ ਨੇ ਇਹ ਉਪਰਾਲਾ ਵੀ ਜਿਹੜਾ ਉਹ ਬਹੁਤ ਵਧੀਆ ਕੀਤਾ ਜੀ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਗੱਜ ਗੱਜ ਕੇ ਜੈਕਾਰੇ ਲਾਵੇ, ਸਾਧ ਸੰਗ ਖੁਸ਼ੀਆਂ ਦੇ ਜੈਕਾਰੇ ਲਾਵੇ, ਬਾਬਾ ਸ਼੍ਰੀ ਚੰਦ ਜੀ ਦੇ ਮਨ ਨੂੰ ਭਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਇਹ ਸਨ ਇੱਥੇ ਦੇ ਐਮਐਲਏ ਹਲਕੇ ਦੇ, ਜਿਨ੍ਹਾਂ ਨੇ ਬਿਲਗੇ ਨਗਰ ਨਗਰ ਕੀਰਤਨ ਦਾ ਸਵਾਗਤ ਕੀਤਾ, ਕਿਉਂਕਿ ਬਹੁਤ ਉਪਰਾਲਾ, ਜਿਹੜਾ ਵੱਡਾ ਉਪਰਾਲਾ ਬਾਬਾ ਸੁਖਦੇਵ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ ਬਿਲਗਾ ਤੇ ਸਮੂਹ ਸੰਗਤ ਵੱਲੋਂ, ਇਲਾਕੇ ਦੀ ਸੰਗਤ ਵੱਲੋਂ ਵੱਡਾ ਸਮਾਗਮ ਵਿੱਢਿਆ ਗਿਆ, ਜਿਹੜਾ ਇਹ ਬਹੁਤ ਹੀ, ਜਿੱਥੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਬਿਲਗਾ ਨਗਰ, ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਇਹ ਮਹਾਨ ਨਗਰ ਕੀਰਤਨ ਇੱਕ ਆਪਣੀ ਮਿਸਾਲ ਦੇ ਰੂਪ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੱਕ ਚੱਲ ਰਿਹਾ ਹੈ। ਜੁੜੇ ਰਹੋ।
ਮਹਾਨ ਸਜਾਇਆ ਗਿਆ ਨਗਰ ਕੀਰਤਨ ਤੁਹਾਡੇ ਸ਼ਹਿਰ ਵਿੱਚ ਇਸ ਗੁਰਦੁਆਰਾ ਸਾਹਿਬ ਜੋ ਬਾਬਾ ਸ੍ਰੀ ਚੰਦ ਜੀ ਦੇ ਪਾਵਨ ਸਥਾਨ ਤੇ ਨਗਰ ਕੀਰਤਨ ਚੰਦ ਮਿੰਟਾਂ ਤੱਕ ਆਉਣ ਵਾਲਾ ਹੈ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੈ। 350 ਸਾਲਾ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਆਪਾਂ ਮਨਾ ਰਹੇ ਹਾਂ। ਇਹ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਵੇਗਾ। ਇਸ ਨਗਰ ਕੀਰਤਨ ਦੀ ਰਹਿਨੁਮਾਈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁੰਦਰ ਸਜਾਈ ਗਈ ਪਾਲਕੀ ਦੇ ਵਿੱਚ ਪ੍ਰਕਾਸ਼ਮਾਨ ਹੋ ਕੇ ਕਰ ਰਹੇ ਆ। ਇਸ ਨਗਰ ਕੀਰਤਨ ਦੀ ਕਮਾਂਡ ਪੰਜ ਪਿਆਰੇ ਸਾਹਿਬਾਨ ਕੇਸਰੀ ਬਾਣੇ ਵਿੱਚ ਸਜ ਕੇ ਇਸ ਨਗਰ ਕੀਰਤਨ ਦੀ ਕਮਾਨ ਕਰਦੇ ਆ ਰਹੇ ਨੇ। ਸੰਗਤ ਦਾ ਠਾਠਾਂ ਮਾਰਦਾ ਇਕੱਠ, ਬਿਲਗਾ ਨਗਰ ਦੀ ਸੰਗਤ ਅਤੇ ਹੋਰ ਨਗਰਾਂ ਦੀ ਸੰਗਤ ਰਲ ਕੇ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੀ ਹੈ। ਤੇ ਗੁਰੂ ਪਿਆਰਿਓ, ਆਓ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਭਾਰਤ ਦੇ ਜੋ ਹਿੰਦੂ ਵਰਗ, ਜਿਨ੍ਹਾਂ ਦੇ ਤਿਲਕ ਜੰਜੂ ਨੂੰ ਬਹੁਤ ਵੱਡਾ ਖਤਰਾ ਪੈ ਚੁੱਕਾ ਸੀ, ਔਰੰਗਜ਼ੇਬ ਦੇ ਜ਼ੁਲਮ ਹਿੰਦ ਉੱਪਰ ਛਾ ਗਏ, ਸਵਾ ਸਵਾ ਮਣ ਉਹ ਜੰਜੂ ਲਾਹ ਕੇ ਰੋਟੀ ਖਾਂਦਾ ਸੀ। ਕਸ਼ਮੀਰ ਦੇ ਦੁਖੀਏ ਪੰਡਤਾਂ ਨੇ ਆ ਕੇ ਫਰਿਆਦ ਕੀਤੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੀ ਬਾਂਹ ਫੜੀ ਤੇ ਬਾਂਹ ਫੜੀ ਦੀ ਲਾਜ ਨੂੰ ਪਾਲਿਆ। ਆਖਿਆ, ਜਾਓ, ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ, ਜੇ ਹਿੰਦ ਦਾ ਪੀਰ, ਸਿੱਖਾਂ ਦਾ ਨੌਵਾਂ ਗੁਰੂ ਤੇਰੇ ਇਸਲਾਮ ਨੂੰ ਕਬੂਲ ਕਰ ਲਵੇ ਤੇ ਸਾਰਾ ਹਿੰਦੂ ਵਰਗ ਤੇਰੇ ਇਸਲਾਮ ਨੂੰ ਕਬੂਲ ਕਰ ਲਵੇਗਾ। ਪਰ ਇਹ ਗੱਲ ਬੜੀ ਅਸੰਭਵ ਸੀ। ਹਰ ਬੰਦੇ ਨੂੰ ਆਪਣਾ ਧਰਮ ਪਿਆਰਾ ਹੁੰਦਾ ਹੈ, ਕੋਈ ਧਰਮ ਮਾੜਾ ਨਹੀਂ, ਸਾਰੇ ਧਰਮ ਰਿਸਪੈਕਟੇਬਲ ਨੇ, ਸਤਿਕਾਰਯੋਗ ਨੇ। ਜਦੋਂ ਇਹ ਗੱਲ ਦਾ ਪਤਾ ਲੱਗਾ ਔਰੰਗਜ਼ੇਬ ਨੂੰ, ਮਹਾਰਾਜ ਜੀ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ। ਗੁਰੂ ਸਾਹਿਬ ਜੀ ਨੂੰ ਆਗਰੇ ਦੇ ਇੱਕ ਬਾਗ ਚੋਂ ਗ੍ਰਿਫਤਾਰ ਕਰਕੇ ਔਰੰਗਜ਼ੇਬ ਦੇ ਅਹਿਲਕਾਰ ਦਿੱਲੀ ਦੇ ਵਿੱਚ ਲੈ ਗਏ ਨੇ। ਇੱਕ ਲੋਹੇ ਦੇ ਸਖਤ ਪਿੰਜਰੇ ਵਿੱਚ ਮਹਾਰਾਜ ਜੀ ਨੂੰ ਕੈਦ ਕੀਤਾ ਗਿਆ। ਨਾਲ ਗਏ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਊਦਾ ਜੀ, ਭਾਈ ਜੈਤਾ ਜੀ, ਉਹਨਾਂ ਨੂੰ ਕਾਲ ਕੋਠੜੀਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੀਨੇ ਇਸਲਾਮ ਕਬੂਲ ਕਰਨ ਵਾਸਤੇ ਬੜਾ ਜ਼ੋਰ ਦਬਾਅ ਪਾਇਆ ਗਿਆ, ਬੜੇ ਸਵਾਲ ਕੀਤੇ ਗਏ ਤੇ ਗੁਰੂ ਪਾਤਸ਼ਾਹ ਜੀ ਨੇ ਕਰ ਦਿੱਤਾ ਇਨਕਾਰ। ਤੇ ਕਹਿੰਦੇ ਭਾਈ ਮਤੀ ਦਾਸ ਨੇ ਜਦੋਂ ਵੇਖਿਆ ਕਿ ਸਖਤ ਲੋਹੇ ਦੇ ਪਿੰਜਰੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਕੈਦ ਹਨ, ਕਹਿਣ ਲੱਗੇ, ਮਹਾਰਾਜ, ਕਿਉਂ ਜ਼ੁਲਮ ਸਹਾਰ ਰਹੇ ਹੋ? ਹੁਕਮ ਦਿਓ, ਦਿੱਲੀ ਦੀ ਇੱਟ ਇੱਟ ਖੜਕਾ ਦੇਵਾਂ। ਇਹ ਗੱਲ ਸੁਣ ਕੇ ਹਕੂਮਤ ਬੜੇ ਜੋਸ਼ ਵਿੱਚ ਆਈ ਏ ਤੇ ਭਾਈ ਮਤੀ ਦਾਸ ਨੂੰ ਕਾਲ ਕੋਠੜੀ ਵਿੱਚੋਂ ਕੱਢ ਕੇ ਔਰ ਸਾਧ ਸੰਗਤ ਜੀ ਸ਼ਹੀਦ ਕਰਨ ਦਾ ਉਹਨੂੰ ਹੁਕਮ ਦਿੱਤਾ ਗਿਆ। ਭਾਈ ਮਤੀ ਦਾਸ ਨੂੰ ਵੀ ਦੀਨੇ ਇਸਲਾਮ ਕਬੂਲ ਕਰਨ ਵਾਸਤੇ, ਮਨਾਉਣ ਵਾਸਤੇ ਯਤਨ ਕੀਤੇ ਜਾ ਰਹੇ ਆ। ਤੇ ਗੁਰੂ ਕੇ ਸਿੱਖ ਨੇ ਸਿੱਖੀ ਸਿਦਕ ਨਿਭਾਉਂਦਿਆਂ ਆਪਣੇ ਮੁਖਾਰਬਿੰਦ ਤੋਂ ਕੀ ਆਖਿਆ? ਐ ਔਰੰਗਜ਼ੇਬ, ਐ ਔਰੰਗਜ਼ੇਬ ਦੇ ਅਹਿਲਕਾਰੋ, ਇਹ ਗੁਰੂ ਦੇ ਸਿੱਖ ਕਦੇ ਵੀ ਆਪਣਾ ਧਰਮ ਨਹੀਂ ਤਿਆਗਣਗੇ। ਭਾਈ ਮਤੀ ਦਾਸ ਦੇ ਸੋਹਣੇ ਮੁਖ ਤੋਂ ਆਖੇ ਬੋਲਾਂ ਨੂੰ ਬਿਲਗੇ ਵਾਲਾ ਇੰਟਰਨੈਸ਼ਨਲ ਗੋਲਡ ਮੈਡਲਿਸਟ ਢਾਡੀ ਜੱਥਾ, ਸਰੰਗੀ ਮਾਸਟਰ ਭਾਈ ਮਲਕੀਤ ਸਿੰਘ ਜੀ ਪਿੰਡ ਰੁੜਕੀ, ਬੀਬੀ ਮਨਮਿੰਦਰ ਕੌਰ ਜੀ ਪਿੰਡ ਰਣੀਆਂ ਅਤੇ ਬੀਬੀ ਸੰਦੀਪ ਕੌਰ ਬਾਜਵਾ, ਭਾਈ ਹਰਬੰਸ ਸਿੰਘ ਸੰਘੇੜਾ, ਬਿਲਗੇ ਵਾਲਾ ਢਾਡੀ ਜੱਥਾ ਆਪ ਸਿੱਖ ਸੰਗਤ ਦੀ ਖਿਦਮਤ ਵਿੱਚ ਹੈ। ਕਿਉਂ ਅਰਜ਼ ਕਰਦੇ ਆ?
ਛੱਡਣਾ ਨੀ ਧਰਮ ਮੁਖ ਚੋਂ, ਛੱਡਣਾ ਨੀ ਧਰਮ ਮੁਖ ਚੋਂ, ਆਖੇ ਮਤੀ ਦਾਸ ਹੈ, ਲਾਟਾਂ ਵਿੱਚ ਰੂਹ ਬੋਲਦੀ। ਦਿੱਲੀ ਦਾ ਚੌਕ ਚਾਂਦਨੀ ਹੋਇਆ ਜਿੱਥੇ ਵਾਕਾ ਜੀ।
ਦਰਦ ਨਾ ਗਇਆ ਜੰਗ ਤੇ ਹੋਰ ਨਾ ਸਾਕਾ ਜੀ।
ਦਿੱਲੀ ਦਾ ਚੌਕ ਚਾਂਦਨੀ ਹੋਇਆ ਜਿੱਥੇ ਵਾਕਾ ਜੀ।
ਦਰਦ ਨਾ ਗਿਆ ਜੰਗ ਤੇ ਹੋਰ ਨਾ ਸਾਕਾ ਜੀ।
ਚਰਨਾਂ ਦੇ ਵਿੱਚ ਨਿਵਾਜੋ, ਚਰਨਾਂ ਦੇ ਵਿੱਚ ਨਿਵਾਜੋ, ਕੀਤੀ ਅਰਦਾਸ ਹੈ।
ਛੱਡਣਾ ਨੀ ਧਰਮ ਮੁਖ ਚੋਂ, ਆਖੇ ਮਤੀ ਦਾਸ ਹੈ,
ਲਾਟਾਂ ਵਿੱਚ ਰੂਹ ਬੋਲਦੀ।
ਸਿੱਖਾਂ ਨੂੰ ਡਰ ਨਾ ਕੋਈ ਮੌਤ ਮਾਰ ਜਾਣੀ ਦਾ। ਸਾਨੂੰ ਤਾਂ ਰੰਗ ਹਮੇਸ਼ਾ ਚੜ੍ਹਿਆ ਗੁਰਬਾਣੀ ਦਾ। ਵੱਖਰਾ ਨਾ ਹੋਣਾ ਸਾਡਾ, ਵੱਖਰਾ ਨਾ ਹੋਣਾ ਸਾਡਾ, ਨੋਹਾਂ ਤੋਂ ਮਾਸ ਹੈ, ਛੱਡਣਾ ਨੀ ਧਰਮ ਮੁਖ ਚੋਂ, ਆਖੇ ਮਤੀ ਦਾਸ ਹੈ, ਲਾਟਾਂ ਚੋਂ ਰੂਹ ਬੋਲਦੀ। ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਹੋ ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ, ਮਰਦੇ ਨਹੀਂ ਉਹ ਜੱਗ ਤੇ ਅਮਰ ਰਹਿੰਦੇ, ਤੇ ਮਰ ਕੇ ਟਿਉਣ ਦਾ ਜੰਗ ਸਿਖਾ ਜਾਂਦੇ। ਉਹ ਦੀਵਾ ਕੌਮ ਤੇ ਹਰਖਦਾ ਰਹੇ ਜਗਦਾ, ਤੇ ਜਗ੍ਹਾ ਤੇਲ ਦੀ ਖੂਨ ਉਹ ਪਾ ਜਾਂਦੇ। ਉਹ ਕਦੇ ਇਸ ਤੂਫਾਨ ਤੋਂ ਬੁਝਦੀ ਨਾ, ਤੇ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ, ਹੋ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ।
ਭਾਈ ਮਲਕੀਤ ਸਿੰਘ ਜੀ ਰੁੜਕੀ ਵਾਲੇ, ਬਹੁਤ ਅੱਛੇ।
ਰੂਈ ਦੇ ਵਿੱਚ ਲਪੇਟਿਆ ਸਾਰਾ ਵਜੂਦ ਜੀ।
ਅਗਣੀ ਤੇ ਤੇਲ ਪਾਇਆ, ਬਣ ਗਈ ਬਾਰੂਦ ਜੀ।
ਸ਼ਾਂਤਮਈ ਬੈਠਾ ਯੋਧਾ, ਸ਼ਾਂਤਮਈ ਬੈਠਾ ਯੋਧਾ, ਪਰ ਖਾਂ ਚ ਪਾਸ ਹੈ। ਛੱਡਣਾ ਨੀ ਧਰਮ ਮੁਖ ਚੋਂ, ਆਖੇ ਮਤੀ ਦਾਸ ਹੈ, ਲਾਟਾਂ ਚੋਂ ਰੂਹ ਬੋਲਦੀ। ਗੁੱਤਿਆਂ ਤੇ ਰੂਹ ਦਾ ਨਾਤਾ, ਧੂੰਆਂ ਬਣ ਉੱਡ ਗਿਆ।
ਜ਼ਾਲਮ ਨਿਰਦਈ ਰਾਜ ਦਾ ਪੱਟਿਆ ਹੈ ਮੁੱਢ ਗਿਆ।
ਲਿਖਦੀ ਹੈ ਕਲਮ ਕੋਕਰੀ, ਲਿਖਦੀ ਹੈ ਕਲਮ ਕੋਕਰੀ, ਅਣਖੀ ਇਤਿਹਾਸ ਹੈ। ਛੱਡਣਾ ਨੀ ਧਰਮ ਮੁਖ ਚੋਂ, ਆਖੇ ਮਤੀ ਦਾਸ ਹੈ, ਲਾਟਾਂ ਚੋਂ ਰੂਹ ਬੋਲਦੀ, ਬੋਲਦੀ।
ਜੋ ਨਗਰ ਕੀਰਤਨ ਧੰਨ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ, ਜਿਹਨੂੰ ਸੰਸਾਰ ਦੀ ਚਾਦਰ ਕਿਹਾ, ਉਹਨਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਜਿਹੜਾ ਪੂਰੇ ਵਰਲਡ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੜੇ ਧੂਮ-ਧਾਮ ਦੇ ਨਾਲ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਕੇ ਮਨਾਇਆ ਜਾ ਰਿਹਾ। ਅੱਜ ਜਿਹੜਾ ਬਿਲਗਾ ਤੋਂ ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਵੱਡੇ ਸੁਪੁੱਤਰ ਸਨ, ਉਹ ਜਦੋਂ ਮੌ ਸਾਹਿਬ ਆਏ ਸਨ ਤੇ ਉੱਥੇ ਉਹਨਾਂ ਨੇ ਧੂਣਾ ਲਾਇਆ ਸੀਗਾ ਬਿਲਗਾ ਸਾਹਿਬ ਤੇ ਉੱਥੋਂ ਨਗਰ ਕੀਰਤਨ ਚੱਲਿਆ ਤੇ ਆਪਣੇ ਉੱਥੋਂ ਨਗਰ ਕੀਰਤਨ ਚੱਲ ਕੇ ਆ ਰਿਹਾ। ਅੱਜ ਇੱਥੇ ਰੋਹੋਂ ਸਾਡੇ ਸ਼ਹਿਰ ਦੇ ਵਿੱਚ ਪਹੁੰਚਣ ਦੇ ਉੱਤੇ ਅਸੀਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਹਾਜ਼ਰੀ ਦੇ ਵਿੱਚ, ਅਗਵਾਈ ਦੇ ਵਿੱਚ ਨਗਰ ਕੀਰਤਨ ਆ ਰਿਹਾ। ਅਸੀਂ ਸਵਾਗਤ ਕਰਨ ਵਾਸਤੇ ਨਗਰ ਕੀਰਤਨ ਦਾ ਅੱਜ ਸਾਰੀਆਂ ਸੰਗਤਾਂ ਰੋਹੋਂ ਦੀਆਂ, ਇਲਾਕਾ ਭਰ ਦੀਆਂ ਸੰਗਤਾਂ ਇਕੱਠੀਆਂ ਹੋਈਆਂ। ਸਰਦਾਰ ਪ੍ਰਿਤਪਾਲ ਸਿੰਘ ਭਾਟਾ ਖੁਰਦ ਤੋਂ, ਸਰਦਾਰ ਦਿਲਬਾਗ ਸਿੰਘ ਸਾਬਕਾ ਸਰਪੰਚ, ਡਾਕਟਰ ਸਾਹਿਬ ਤੇ ਹੋਰ ਅਨੇਕਾਂ ਸੰਗਤਾਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਨਗਰ ਕੀਰਤਨ ਦੀ ਜਿਹੜੀ ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ। ਮੈਂ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹੀ ਆਇਆ, ਅਸੀਂ ਉੱਥੇ ਪਾਠ ਰਖਾਇਆ ਹੋਇਆ, ਕੱਲ੍ਹ ਹੀ ਮੈਂ ਉੱਥੋਂ ਆਇਆ ਨਗਰ ਕੀਰਤਨ ਕਰਕੇ ਹੀ। ਸੋ ਅੱਜ ਅਸੀਂ ਜਿੱਥੇ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਅੱਜ ਗੁਰਤਾ ਗੱਦੀ ਜਿਹੜਾ ਸਮਾਗਮ ਆ, ਜਦੋਂ ਸ਼ਹੀਦੀ ਹੋਈ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹ ਤੋਂ 2 ਦਿਨ ਪਹਿਲਾਂ ਅੱਜ ਦਾ ਦਿਨ ਜਿਹੜਾ ਹੈ 23 ਤਰੀਕ ਦਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਅੱਜ ਗੁਰਤਾ ਗੱਦੀ ਦੇ ਕੇ ਧੰਨ ਗੁਰੂ ਅਨੰਦਪੁਰ ਸਾਹਿਬ ਦੀ ਧਰਤੀ ਤੇ 9 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ ਧੰਨ ਸਤਿਗੁਰੂ ਤੇਗ ਬਹਾਦਰ ਸਿੰਘ ਜੀ ਨੇ। ਅੱਜ ਅਸੀਂ ਸਾਰੇ ਹੀ ਨਗਰ ਨਿਵਾਸੀ, ਇਲਾਕਾ ਨਿਵਾਸੀ ਇਕੱਠੇ ਹੋਏ ਹਾਂ ਤੇ ਨਗਰ ਕੀਰਤਨ ਆ ਰਿਹਾ, ਉਹਨਾਂ ਦੀ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਇਕੱਠੇ ਹੋਏ ਸਾਰੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।